ਜਿੱਥੇ ਜਿੱਥੇ ਇਹਨਾਂ ਨੂੰ ਲੱਗਦਾ ਵੀ ਅਸੀਂ ਹਾਰਦੇ ਹਾਂ, ਉੱਥੇ ਕਾਗਜ਼ ਕੈਂਸਲ ਕਰਾ ਦਿਓ। ਸੋ ਮੈਂ ਐਸਡੀਐਮ ਨੂੰ ਕਹਿ ਕੇ ਆਇਆ ਤੇ ਆਰਓ ਸਾਹਿਬਾਨਾਂ ਨੂੰ ਕਹਿ ਕੇ ਆਇਆ ਕਿ ਕਿਰਪਾ ਕਰਕੇ ਐਸੀ ਕੋਈ ਗਲਤੀ ਨਾ ਕਰਿਓ ਜਿਹੜਾ ਤੁਹਾਨੂੰ ਹਰਜਾਨਾ ਭੁਗਤਣਾ ਪਵੇ। ਸਮਾਂ ਆਉਂਦਾ ਜਾਂਦਾ ਰਹਿੰਦਾ ਹੈ। ਔਰ ਈਵਨ ਡਿਪਟੀ ਕਮਿਸ਼ਨਰ ਨੂੰ ਵੀ ਮੈਂ ਗੱਲ ਕਹੀ ਹੈ। ਔਰ ਮੈਂ ਇਹ ਬੀਡੀਪੀਓ ਫੋਨ ਨਹੀਂ ਚੱਕ ਰਿਹਾ, ਉਹਨੂੰ ਵੀ ਕਹਿਣਾ ਚਾਹੁੰਦਾ, ਕਿਸੇ ਨੂੰ ਕਹਿ ਦਿੱਤਾ ਜਾਂਦਾ ਵੀ ਇਹਨੇ ਕਬਜ਼ਾ ਕੀਤਾ ਹੈ, ਫਲਾਂ ਕੀਤਾ ਹੈ, ਉਹਦੀ ਰਿਪੋਰਟ ਆ ਰਹੀ ਹੈ, ਰਿਪੋਰਟ ਮੰਗਾ ਰਹੇ ਹੈ। ਇਸ ਤਰ੍ਹਾਂ ਦੀ ਅਗਰ ਕੋਈ ਗੱਲ ਹੋਏਗੀ ਤਾਂ ਫਿਰ ਅਸੀਂ ਜ਼ਰੂਰ ਲੜਾਈ ਲੜਾਂਗੇ। ਅਸੀਂ ਇਹ ਚਾਹੁੰਦੇ ਹਾਂ, ਪੂਰੇ ਜ਼ਿਲ੍ਹੇ 'ਚ ਇਦਾਂ ਦਾ ਹੋ ਰਿਹਾ ਹੈ, ਮੁਕਤਸਰ 'ਚ ਵੀ ਹੋ ਰਿਹਾ, ਇੱਥੇ ਵੀ ਹੋ ਰਿਹਾ ਹੈ। ਸੋ ਅਗਰ ਇਸ ਤਰ੍ਹਾਂ ਦਾ ਕੋਈ ਕੰਮ ਚੱਲੇਗਾ ਤਾਂ ਫਿਰ ਅਸੀਂ ਅਫਸਰਾਂ ਨੂੰ ਐ ਜਾਣ ਨਹੀਂ ਦੇਣਾ। ਹਾਂ, ਫਿਰ ਕੋਈ ਇਹ ਨਾ ਸੋਚੇ ਵੀ ਆਪਦਾ ਵੀ ਅਸੀਂ ਜਾਵਾਂਗੇ।
ਭੜੱਪੇ ਦਾ ਇਲੈਕਸ਼ਨ ਹੋਣਾ ਚਾਹੀਦਾ ਸੀ।
ਬਿਲਕੁਲ, ਇਲੈਕਸ਼ਨ ਹੋਵੇ, ਚੁਣਾਵ ਹੋਵੇ, ਜਿਹੜਾ ਵਿਅਕਤੀ ਜਿੱਤਦਾ, ਚਾਹੇ ਉਹ ਕਿਸੇ ਪਾਰਟੀ ਦਾ ਹੈ, ਚਾਹੇ ਉਹ ਮੈਂਬਰ ਹੈ, ਹੁਣ ਕਿਸੇ ਦਾ ਹੱਕ ਥੋੜੀ ਖੋਹ ਸਕਦੇ। ਔਰ ਪਿੰਡਾਂ ਦੇ ਵਿਰੋਧ ਲੋਕ ਕਰਨਗੇ ਇਸ ਗੱਲ ਦਾ। ਜਿੱਥੇ ਜਿੱਥੇ ਕਾਗਜ਼ ਕੈਂਸਲ ਕਰਾਉਣ ਦੀ ਕੋਸ਼ਿਸ਼ ਕੀਤੀ ਨਾ, ਉਹ ਦੱਸ ਦੇਣਗੇ ਲੋਕ।
ਕਾਂਗਰਸ ਦਾ ਕੀ ਰਹੇਗਾ ਜੀ?
ਸੋ ਹਾਂਜੀ।
ਕਾਂਗਰਸ ਦਾ ਕੀ ਰਹੇਗਾ ਜੇ ਕੋਈ ਹੁੰਦਾ ਜੀ ਇਸ ਤਰ੍ਹਾਂ ਦੀ ਧੱਕਾ ਜੀ?
ਕਾਂਗਰਸ ਦਾ ਕੀ ਰਹੂਗਾ? ਮੈਂ ਕਾਂਗਰਸ ਦਾ ਕਰਕੇ ਨਹੀਂ ਆਇਆ, ਮੈਂ ਸਾਰੇ ਬੰਦਿਆਂ ਦਾ, ਚਾਹੇ ਬੇਕਾਂਗਰਸੀ ਵੀ ਕੋਈ ਇੱਥੇ ਇੰਡੀਪੈਂਡੈਂਟ ਵੀ ਹੈ, ਉਹਦੀ ਵੀ ਲੜਾਈ ਲੜੂੰਗਾ। ਕਾਗਜ਼ ਨਹੀਂ ਕਿਸੇ ਦੇ ਕੈਂਸਲ ਹੋਣਗੇ, ਕਿਸੇ ਦੇ ਵੀ। ਕੱਲਾ ਕਾਂਗਰਸੀ ਥੋੜ੍ਹਾ ਮੈਂ ਐਮਪੀ ਹਾਂ, ਮੈਂ ਸਾਰਿਆਂ ਦਾ ਐਮਪੀ ਹਾਂ, ਸਾਰੇ ਮੇਰੇ ਬੰਦੇ। ਕੋਈ ਆਜ਼ਾਦ ਹੈ, ਕੋਈ ਕੋਲ ਹਰਾਸਮੈਂਟ ਹੈ, ਲੋਕਾਂ ਨੂੰ ਪਾਗਲ ਕਰਤਾ। ਚਾਰ ਵਜੇ ਲਿਸਟ ਲਾਉਣੀ ਸੀ, ਇਹਨਾਂ ਦੇ ਅਫਸਰਾਂ ਤੋਂ ਲਿਸਟ ਨਹੀਂ ਲੱਗੀ, ਕਿਉਂਕਿ ਜਿਹੜੇ ਲੋਕਲ ਲੋਕ ਨੇ, ਲੀਡਰ ਨੇ ਆਮ ਆਦਮੀ ਪਾਰਟੀ ਦੇ, ਉਹ ਫਾਈਲਾਂ ਲੈ ਗਏ। ਉਹ ਦੱਸ ਰਹੇ ਵੀ ਯਾਰ ਤੇ ਆਬਜੈਕਸ਼ਨ ਲਾ ਦੇ, ਯਾਰ ਤੇ ਆਬਜੈਕਸ਼ਨ ਲਾ ਦੇ, ਪਰ ਇਹ ਹੋਣ ਨਹੀਂ ਦੇਣਾ। ਇਹ ਕੋਈ ਐ ਖਾਲਾ ਜੀ ਦਾ ਵਾੜਾ ਨਹੀਂਗਾ ਜਿਹੜਾ ਮਰਜ਼ੀ ਚਲਾ ਦੂਗਾ। ਦੇਖੋ, ਵੈਸੇ ਤਾਂ ਚਾਰ ਵਜੇ ਲਿਸਟਾਂ ਲਾ ਦੇਣੀਆਂ ਚਾਹੀਦੀਆਂ ਸਕਰੂਟਨੀ ਕਰਕੇ, ਲੇਕਿਨ ਜਾਣ ਬੁੱਝ ਕੇ ਆਬਜੈਕਸ਼ਨ ਲਾਏ ਜਾ ਰਹੇ ਆ, ਜਾਣ ਬੁੱਝ ਕੇ ਉਹਨਾਂ ਦੀ ਇਨਕੁਆਇਰੀ ਹੋ ਰਹੀ ਹੈ। ਲੋਕ ਵਿਚਾਰੇ ਸੜਕਾਂ ਤੇ ਤੁਰੇ ਫਿਰਦੇ ਆ, ਕਿੰਨੇ ਲੋਕ। ਜਿੱਥੇ ਜਿੱਥੇ ਇਹਨਾਂ ਨੂੰ ਲੱਗਦਾ ਵੀ ਅਸੀਂ ਹਾਰਦੇ ਹਾਂ, ਉੱਥੇ ਕਾਗਜ਼ ਕੈਂਸਲ ਕਰਾ ਦਿਓ। ਸੋ ਮੈਂ ਐਸਡੀਐਮ ਨੂੰ ਕਹਿ ਕੇ ਆਇਆ ਤੇ ਆਰਓ ਸਾਹਿਬਾਨਾਂ ਨੂੰ ਕਹਿ ਕੇ ਆਇਆ ਕਿ ਕਿਰਪਾ ਕਰਕੇ ਐਸੀ ਕੋਈ ਗਲਤੀ ਨਾ ਕਰਿਓ ਜਿਹੜਾ ਤੁਹਾਨੂੰ ਹਰਜਾਨਾ ਭੁਗਤਣਾ ਪਵੇ। ਸਮਾਂ ਆਉਂਦਾ ਜਾਂਦਾ ਰਹਿੰਦਾ ਹੈ। ਔਰ ਈਵਨ ਡਿਪਟੀ ਕਮਿਸ਼ਨਰ ਨੂੰ ਵੀ ਮੈਂ ਗੱਲ ਕਹੀ ਹੈ। ਔਰ ਮੈਂ ਇਹ ਬੀਡੀਪੀਓ ਫੋਨ ਨਹੀਂ ਚੱਕ ਰਿਹਾ, ਉਹਨੂੰ ਵੀ ਕਹਿਣਾ ਚਾਹੁੰਦਾ, ਕਿਸੇ ਨੂੰ ਕਹਿ ਦਿੱਤਾ ਜਾਂਦਾ ਵੀ ਇਹਨੇ ਕਬਜ਼ਾ ਕੀਤਾ ਹੈ, ਫਲਾਂ ਕੀਤਾ ਹੈ, ਉਹਦੀ ਰਿਪੋਰਟ ਆ ਰਹੀ ਹੈ, ਰਿਪੋਰਟ ਮੰਗਾ ਰਹੇ ਹੈ। ਇਸ ਤਰ੍ਹਾਂ ਦੀ ਅਗਰ ਕੋਈ ਗੱਲ ਹੋਏਗੀ ਤਾਂ ਫਿਰ ਅਸੀਂ ਜ਼ਰੂਰ ਲੜਾਈ ਲੜਾਂਗੇ। ਅਸੀਂ ਇਹ ਚਾਹੁੰਦੇ ਹਾਂ, ਪੂਰੇ ਜ਼ਿਲ੍ਹੇ 'ਚ ਇਦਾਂ ਦਾ ਹੋ ਰਿਹਾ ਹੈ, ਮੁਕਤਸਰ 'ਚ ਵੀ ਹੋ ਰਿਹਾ, ਇੱਥੇ ਵੀ ਹੋ ਰਿਹਾ ਹੈ। ਸੋ ਅਗਰ ਇਸ ਤਰ੍ਹਾਂ ਦਾ ਕੋਈ ਕੰਮ ਚੱਲੇਗਾ ਤਾਂ ਫਿਰ ਅਸੀਂ ਅਫਸਰਾਂ ਨੂੰ ਐ ਜਾਣ ਨਹੀਂ ਦੇਣਾ। ਹਾਂ, ਫਿਰ ਕੋਈ ਇਹ ਨਾ ਸੋਚੇ ਵੀ ਆਪਦਾ ਵੀ ਅਸੀਂ ਜਾਵਾਂਗੇ।
ਭੜੱਪੇ ਦਾ ਇਲੈਕਸ਼ਨ ਹੋਣਾ ਚਾਹੀਦਾ ਸੀ।
ਬਿਲਕੁਲ, ਇਲੈਕਸ਼ਨ ਹੋਵੇ, ਚੁਣਾਵ ਹੋਵੇ, ਜਿਹੜਾ ਵਿਅਕਤੀ ਜਿੱਤਦਾ, ਚਾਹੇ ਉਹ ਕਿਸੇ ਪਾਰਟੀ ਦਾ ਹੈ, ਚਾਹੇ ਉਹ ਮੈਂਬਰ ਹੈ, ਹੁਣ ਕਿਸੇ ਦਾ ਹੱਕ ਥੋੜੀ ਖੋਹ ਸਕਦੇ। ਔਰ ਪਿੰਡਾਂ ਦੇ ਵਿਰੋਧ ਲੋਕ ਕਰਨਗੇ ਇਸ ਗੱਲ ਦਾ। ਜਿੱਥੇ ਜਿੱਥੇ ਕਾਗਜ਼ ਕੈਂਸਲ ਕਰਾਉਣ ਦੀ ਕੋਸ਼ਿਸ਼ ਕੀਤੀ ਨਾ, ਉਹ ਦੱਸ ਦੇਣਗੇ ਲੋਕ।
ਕਾਂਗਰਸ ਦਾ ਕੀ ਰਹੇਗਾ ਜੀ?
ਸੋ ਹਾਂਜੀ।
ਕਾਂਗਰਸ ਦਾ ਕੀ ਰਹੇਗਾ ਜੇ ਕੋਈ ਹੁੰਦਾ ਜੀ ਇਸ ਤਰ੍ਹਾਂ ਦੀ ਧੱਕਾ ਜੀ?
ਕਾਂਗਰਸ ਦਾ ਕੀ ਰਹੂਗਾ? ਮੈਂ ਕਾਂਗਰਸ ਦਾ ਕਰਕੇ ਨਹੀਂ ਆਇਆ, ਮੈਂ ਸਾਰੇ ਬੰਦਿਆਂ ਦਾ, ਚਾਹੇ ਬੇਕਾਂਗਰਸੀ ਵੀ ਕੋਈ ਇੱਥੇ ਇੰਡੀਪੈਂਡੈਂਟ ਵੀ ਹੈ, ਉਹਦੀ ਵੀ ਲੜਾਈ ਲੜੂੰਗਾ। ਕਾਗਜ਼ ਨਹੀਂ ਕਿਸੇ ਦੇ ਕੈਂਸਲ ਹੋਣਗੇ, ਕਿਸੇ ਦੇ ਵੀ। ਕੱਲਾ ਕਾਂਗਰਸੀ ਥੋੜ੍ਹਾ ਮੈਂ ਐਮਪੀ ਹਾਂ, ਮੈਂ ਸਾਰਿਆਂ ਦਾ ਐਮਪੀ ਹਾਂ, ਸਾਰੇ ਮੇਰੇ ਬੰਦੇ। ਕੋਈ ਆਜ਼ਾਦ ਹੈ, ਕੋਈ ਕੋਲ ਹਰਾਸਮੈਂਟ ਹੈ, ਲੋਕਾਂ ਨੂੰ ਪਾਗਲ ਕਰਤਾ। ਚਾਰ ਵਜੇ ਲਿਸਟ ਲਾਉਣੀ ਸੀ, ਇਹਨਾਂ ਦੇ ਅਫਸਰਾਂ ਤੋਂ ਲਿਸਟ ਨਹੀਂ ਲੱਗੀ, ਕਿਉਂਕਿ ਜਿਹੜੇ ਲੋਕਲ ਲੋਕ ਨੇ, ਲੀਡਰ ਨੇ ਆਮ ਆਦਮੀ ਪਾਰਟੀ ਦੇ, ਉਹ ਫਾਈਲਾਂ ਲੈ ਕੇ ਉਹ ਦੱਸ ਰਹੇ ਵੀ ਯਾਰ ਤੇ ਆਬਜੈਕਸ਼ਨ ਲਾ ਦੇ, ਯਾਰ ਤੇ ਆਬਜੈਕਸ਼ਨ ਲਾ ਦੇ, ਪਰ ਇਹ ਹੋਣ ਨਹੀਂ ਦੇਣਾ। ਇਹ ਕੋਈ ਐ ਖਾਲਾ ਜੀ ਦਾ ਵਾੜਾ ਨਹੀਂਗਾ ਜਿਹੜਾ ਮਰਜ਼ੀ ਚਲਾ ਦੂਗਾ। ਦੇਖੋ, ਵੈਸੇ ਤਾਂ ਚਾਰ ਵਜੇ ਲਿਸਟਾਂ ਲਾ ਦੇਣੀਆਂ ਚਾਹੀਦੀਆਂ ਸਕਰੂਟਨੀ ਕਰਕੇ, ਲੇਕਿਨ ਜਾਣ ਬੁੱਝ ਕੇ ਆਬਜੈਕਸ਼ਨ ਲਾਏ ਜਾ ਰਹੇ ਆ, ਜਾਣ ਬੁੱਝ ਕੇ ਉਹਨਾਂ ਦੀ ਇਨਕੁਆਇਰੀ ਹੋ ਰਹੀ ਹੈ। ਲੋਕ ਵਿਚਾਰੇ ਸੜਕਾਂ ਤੇ ਤੁਰੇ ਫਿਰਦੇ ਆ, ਕਿੰਨੇ ਲੋਕ।